ਲੈ ਵੀ ਦੋਸਤੋ ਮਿੱਤਰੋ, ਹੁਣ ਤੁਹਾਨੂੰ ਚੱਕੀਆਂ ਤੇ ਧੱਕੇ ਖਾਣ ਦੀ ਲੋੜ ਨਹੀਂ, ਚੱਕੀਆਂ ਤੇ ਆਟਾ ਪਿਸਾਉਣ ਜਾਣ ਦੀ ਕੋਈ ਲੋੜ ਨਹੀਂ।
ਜਿਵੇਂ ਆਹ ਜਿਹੜੀ ਹੈਗੀ 8 ਤੋਂ 10 ਕਿਲੋ ਆਟਾ ਕੱਢ ਦਿੰਦੀ ਹੈ ਘੰਟੇ ਦਾ, ਇਹ ਜਿਹੜੀ ਹੈਗੀ 15 ਤੋਂ 20 ਕਿਲੋ ਕੱਢ ਦਿੰਦੀ ਹੈ, ਇਹ 25 ਕਿਲੋ ਆਟਾ ਘੰਟੇ ਦਾ ਜਿਹੜਾ ਹੈਗਾ ਕੱਢ ਦਿੰਦੀ ਹੈ।
ਤੁਹਾਡੇ ਵਾਸਤੇ ਘਰ ਵਿੱਚ ਰੱਖਣ ਵਾਸਤੇ ਆਪਾਂ ਇੱਕ ਚੱਕੀ ਮਸ਼ੀਨ ਲੈ ਕੇ ਆਏ ਆ।
ਇਹ ਹੈਗੀ ਹੈ ਜੀ ਮਿਨੀ ਫਰਿੱਜ, ਮਿਨੀ ਚੱਕੀ।
ਠੀਕ ਹੈ ਜੀ, ਦੇਖਣ ਨੂੰ ਫਰਿੱਜ ਲੱਗਦੀ ਆ ਪਰ ਹੈਗੀ ਇਹ ਚੱਕੀ ਆ।
ਹਾਂਜੀ ਹਾਂ, ਕਣਕ ਪਾ ਕੇ ਇਹਨੇ ਆਟੋਮੈਟਿਕਲੀ ਔਨ ਹੋ ਜਾਣਾ, ਪਿਸਾਈ ਸ਼ੁਰੂ ਕਰ ਦੇਣੀ ਆ। ਵੱਖਰੀਆਂ ਵੱਖਰੀਆਂ ਜਾਲੀਆਂ ਦੇ ਨਾਲ ਮਿਲਦੀਆਂ, ਜਿਵੇਂ ਤੁਸੀਂ ਦਲੀਆ ਕੱਢਣਾ, ਠੀਕ ਆ, ਹਲਦੀ ਪੀਹਣੀ ਆ, ਜਾਂ ਆਪਾਂ ਮਸਾਲੇ ਪੀਹਣੇ ਨੇ, ਧਨੀਆ ਪੀਹਣਾ, ਜਾਂ ਆਪਾਂ ਦਾਲਾਂ ਦੂਲਾਂ ਪੀਸਣੀਆਂ, ਮਿਲਟ ਪੀਸਣੇ ਆ, ਜਿਵੇਂ ਮਰਜ਼ੀ ਮੋਟਾ ਆਟਾ, ਬਰੀਕ ਆਟਾ, ਜਿਵੇਂ ਮਰਜ਼ੀ ਆਪਾਂ ਕੱਢ ਸਕਦੇ ਆ। 6-7 ਤਰੀਕੇ ਦੀ ਜਾਲੀਆਂ ਮਿਲਦੀਆਂ। ਆਟਾ ਇਹਦੇ ਵਿੱਚ ਆਪਾਂ ਕਣਕ ਪਾਵਾਂਗੇ ਤਾਂ ਥੱਲੇ ਦੇ ਵਿੱਚ ਜਿਹੜਾ ਹੈਗਾ ਆਟਾ ਇਕੱਠਾ ਹੋ ਜਾਏਗਾ। ਆਟੋ ਸਟਾਪ ਹੈ, ਦਰਵਾਜ਼ਾ ਖੋਲਾਂਗੇ, ਨਾਲ ਦੀ ਨਾਲ ਇਹਨੇ ਬੰਦ ਹੋ ਜਾਣਾ।
ਨਾਲ ਦੀ
ਠੀਕ ਹੈ ਜੀ, ਸਟੀਲ ਦਾ ਚੈਂਬਰ ਲੱਗਿਆ ਹੋਇਆ। ਢੋਲ ਆਪਾਂ ਇਸ ਤਰੀਕੇ ਨਾਲ ਖਿੱਚਾਂਗੇ ਤੇ ਦੇਖੋ ਜੀ, ਆਹ ਆਟਾ ਜਿਹੜਾ ਹੈਗਾ ਆਪਣਾ ਬਰੀਕ ਆਟਾ ਜਿਹੜਾ ਹੈਗਾ ਇਹਨੇ ਪੀਹ ਕੇ ਆਪਾਂ ਨੂੰ ਦੇ ਦੇਣਾ ਜੀ। ਆਹ ਦੇਖੋ।
ਠੀਕ ਹੈ ਜੀ, ਚੱਕੀ ਤੇ ਜਾਣ ਦੀ ਕੋਈ ਲੋੜ ਨਹੀਂ ਹੈਗੀ। ਹੁਣ ਤੁਸੀਂ ਇੱਥੋਂ ਆ ਮਸ਼ੀਨ ਖਰੀਦ ਲਓ, ਜਿਵੇਂ ਦੀ ਕਣਕ ਪਾ ਲਓ, ਬਾਜਰਾ, ਮੱਕੀ ਤੇ ਤੁਹਾਡਾ ਕੋਈ ਵੀ ਮਸਾਲਾ, ਮਿਰਚਾਂ ਮੁਰਚਾਂ, ਜੋ ਮਰਜ਼ੀ ਮਸਾਲਾ ਆਪਾਂ ਇਹਦੇ ਪੀਸ ਸਕਦੇ ਆ। ਤੇ ਸਾਹਮਣੇ ਨੰਬਰ ਦਿੱਤਾ ਹੋਇਆ ਬਾਈਆਂ ਦਾ। ਆਉਣਾ ਕਿੱਥੇ ਆ? ਲੁਧਿਆਣੇ ਸ਼ਹਿਰ ਤੋਂ ਪਹਿਲਾਂ ਗਿੱਲ ਪਿੰਡ ਪੈਂਦਾ ਹੈ, ਰੋਡ ਦੇ ਨਾਲ ਹੀ ਆ, ਉਤਰਨ ਸਾਈਡ ਖੱਬੇ ਸਾਈਡ ਤੇ। ਬਾਕੀ ਨੰਬਰ ਦਿੱਤਾ ਹੋਇਆ, ਇਹਨਾਂ ਨੂੰ ਫੋਨ ਕਰਕੇ ਆ ਸਕਦੇ ਹੋ ਤੇ ਮਸ਼ੀਨ ਲੈ ਕੇ ਜਾ ਸਕਦੇ ਹੋ।